ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਅਮਰ ਸ਼ਹੀਦ ਫਤਿਹਗੜ੍ਹ ਸਾਹਿਬ ਦੀ ਯਾਦ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਪੱਗਾਂ ਦਾ ਜਿਹੜਾ ਲੰਗਰ ਲਾਇਆ ਜਾਂਦਾ। ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਆਈ ਹੋਈ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਇਹਦੇ ਪਿੱਛੇ ਸਾਡਾ ਇੱਕ ਮਕਸਦ ਹੈ ਕਿ ਜਿਹੜੇ ਨੌਜਵਾਨ ਪੱਗਾਂ ਤੋਂ, ਦਸਤਾਰਾਂ ਤੋਂ ਦੂਰ ਜਾ ਰਹੇ ਨੇ, ਸਿੱਖੀ ਤੋਂ ਦੂਰ ਜਾ ਰਹੇ ਨੇ, ਉਹਨੂੰ ਕਿਵੇਂ ਨਾ ਕਿਵੇਂ ਅਸੀਂ ਮੋੜ ਕੇ ਦੁਬਾਰਾ ਸਿੱਖੀ ਦੇ ਨਾਲ ਜੋੜੀਏ। ਅੱਜ ਅਸੀਂ ਦਸਤਾਰ ਤਾਂ ਦਿੰਦੇ ਹੀ ਦਿੰਦੇ ਹਾਂ, ਉਹਦੇ ਨਾਲ ਜਿਹੜੇ ਕੋਚ ਸਾਹਿਬਾਨ ਬੁਲਾਏ ਗਏ ਨੇ ਤਾਂ ਕਿ ਜਿਹੜੇ ਨੌਜਵਾਨ ਨੇ ਇਹ ਟ੍ਰੈਂਡ ਦੇ ਹਿਸਾਬ ਨਾਲ ਚੱਲਦੇ ਨੇ ਵੀ ਆਹ ਸਟਾਈਲ ਦੀ ਪੱਗ ਮੇਰੇ ਪਸੰਦ ਆ। ਜਿਵੇਂ ਇੱਥੇ ਕੋਚ ਖੜਾ, ਮੈਂ ਦਿਖਾਊਂਗਾ ਤੁਹਾਨੂੰ, ਉਹਦੀ ਪੱਗ ਬਹੁਤ ਆਕਰਸ਼ਿਤ ਬੰਨੀ ਹੁੰਦੀ ਹੈ। ਕਿਤੇ ਨਾ ਕਿਤੇ ਵੀ ਮਨ ਦੇ ਵਿੱਚ ਭਾਵਨਾ ਪੈਦਾ ਹੋ ਜੇ ਕਿ ਮੈਂ ਵੀ ਇਹ ਦਸਤਾਰ ਸਜਾਉਣ ਲੱਗ ਜਾਂ। ਮੇਰੇ ਨਾਲ ਮੇਰੇ ਦੋਸਤ ਹਰਦੀਪ ਸਿੰਘ ਬੱਬਰ, ਜਿਹੜਾ ਠੇਕੇਦਾਰੀ ਕਰਦਾ ਕਾਰਪੋਰੇਸ਼ਨ ਦੀ, ਉਹਦਾ ਬੇਟਾ ਬੈਠਾ, ਇਹਦੇ ਮੈਂ ਦੇਖੋ ਨੀਲੇ ਰੰਗ ਦੀ ਦਸਤਾਰ ਸਜਾਈ ਹੈ। ਤੇ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ, ਇਸ ਬੱਚੇ ਨੂੰ ਆਦਤ ਪੈ ਜੇ ਵੀ ਇਹ ਕੱਲ੍ਹ ਤੋਂ ਦਸਤਾਰ ਸਜਾਉਣ ਲੱਗ ਜੇ, ਤਾਂ ਮੇਰਾ ਲਾਇਆ ਗਿਆ ਲੰਗਰ, ਸਾਡੀ ਟੀਮ ਵੱਲੋਂ ਲਾਇਆ ਗਿਆ ਲੰਗਰ, ਉਹ ਸਫਲ ਹੋ ਜਾਏ।
ਕਿੰਨੇ ਮੀਟਰ ਬਣੇ ਗਏ?
ਅੱਜ ਨੌ ਹਜ਼ਾਰ ਦੇ ਕਰੀਬ ਮੀਟਰ ਕੱਪੜਾ ਸੀ, ਜਿਹਦੇ ਵਿੱਚ ਜਿੰਨੀ ਕੋਈ ਚਾਹੇ ਪੰਜ ਮੀਟਰ, ਛੇ, ਚਾਹੇ ਸੱਤ, ਅੱਠ, ਉਹ ਕਟਾ ਕੇ ਲਿਆ ਹੈ। ਵੱਖ-ਵੱਖ ਰੰਗ ਸੀਗੇ, ਵੱਖਰੇ ਵੱਖਰੇ ਰੰਗਾਂ ਦੀਆਂ ਆਪਦੇ ਮਨ ਦੇ ਹਿਸਾਬ ਨਾਲ। ਹੁਣ ਇਹਨੇ ਇਹਨੇ ਨੀਲਾ ਕੱਪੜਾ ਕੱਢਿਆ, ਆਪਦੀ ਜੈਕਟ ਨਾਲ ਮੈਚ ਕਰਦਾ, ਉਹ ਅੱਜ ਇਹਨੂੰ ਉਹੀ ਨੀਲਾ ਦਿੱਤਾ ਗਿਆ। ਇਹਦੇ ਬਾਪ ਦੇ ਪੈਰ ਨਹੀਂ ਲੱਗਦੇ ਅੱਜ, ਕਿਉਂਕਿ ਮੁੰਡਾ ਅੱਗੇ ਪੱਗ ਨਹੀਂ ਸੀ ਬੰਨ੍ਹਦਾ, ਹੁਣ ਤੋਂ ਇਹਦੇ ਧਰਤੀ ਤੇ ਪੈਰ ਨਹੀਂ ਲੱਗਦੇ ਵੀ ਮੇਰੇ ਮੁੰਡੇ ਨੇ ਵੀ ਦਸਤਾਰ ਸਜਾਈ, ਕਿਸੇ ਬਹਾਨੇ ਸਜਾਈ।
ਮੇਅਰ ਬਣਾ ਰਹੇ ਸਰ? ਮੇਅਰ ਬਣਾ ਰਹੇ ਹੋ ਸਰ ਅ, ਲੁਧਿਆਣੇ ਦਾ?
ਮੇਅਰ ਕਿਹੜਾ? ਉਹ ਤਾਂ ਬਣਿਆ ਪਿਆ।
ਪਰ ਵਿਰੋਧੀ ਕਹਿ ਰਹੇ ਨੇ, ਆਪ ਵਾਲੇ ਏਨ ਕੇਨ ਪ੍ਰੇਣ ਧੱਕਾ ਵੀ ਕਰ ਰਹੇ ਨੇ, ਧਮਕੀਆਂ ਵੀ ਦੇ ਰਹੇ ਨੇ ਏਨ ਕੇਨ ਪ੍ਰੇਣ।
ਮੈਂ ਕਿਹਾ ਜੀ ਵਿਰੋਧੀਆਂ ਦੇ ਕਹਿਣ ਨੂੰ ਛੱਡੋ, ਵਿਰੋਧੀ ਇੱਕ ਵੀ ਧੱਕਾ ਕਰਿਆ ਹੁੰਦਾ ਤਾਂ ਹਾਲਾਤ ਹੋਰ ਹੁੰਦੇ। ਤੁਹਾਨੂੰ ਪਤਾ ਨਾ ਧੱਕਾ ਸਰਕਾਰਾਂ ਕਰਦੀਆਂ ਰਹੀਆਂ, ਜੇ ਧੱਕਾ ਕਰਿਆ ਹੁੰਦਾ ਸੱਤਰ ਕੌਂਸਲਰ ਬਣਾਏ ਹੁੰਦੇ, ਇੰਨੇ ਨਹੀਂ ਸੀ ਬਣਾਉਂਦੇ। aam aadmi party ਵਿੱਚ ਧੱਕੇ ਨੂੰ ਕੋਈ ਜਗ੍ਹਾ ਨਹੀਂ, ਲੋਕਤੰਤਰ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਇੱਕ ਮੇਰਾ ਕੌਂਸਲਰ ਕੈਂਡੀਡੇਟ ਤਿੰਨ ਵੋਟਾਂ ਦੇ ਹਾਰਿਆ। ਧੱਕਾ ਕਰਨਾ ਕਿੰਨਾ ਕੁ ਔਖਾ ਹੈ, ਬਟਨ ਨਹੀਂ ਦੱਬਣੇ ਸੀਗੇ, ਪਰ ਨਹੀਂ, ਲੋਕਤੰਤਰ ਲੋਕਾਂ ਦਾ ਜਿਹੜਾ ਫੈਸਲਾ ਸਿਰ ਮੱਥੇ ਹੈ। ਮੇਅਰ ਤੁਹਾਨੂੰ ਦਾਅਵੇ ਨਾਲ ਕਹਿਣਾ aam aadmi party ਦਾ ਬਣੂ। ਇਹ ਤਾਂ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਕਹਿੰਦੇ ਸੀ ਵੀ ਇਹ ਕਿਤੇ ਵੀ ਝਾੜੂ ਦੀ ਸਰਕਾਰ ਨਹੀਂ ਆਉਣੀ, ਜੇ ਆ ਗਈ ਇਹਨਾਂ ਤੋਂ ਚੱਲਣੀ ਨਹੀਂ। ਹੁਣ ਮੈਂ ਤੁਹਾਨੂੰ ਕਹਿਣਾ ਭਰਾਵੋ, ਮੇਅਰ ਬਣਾਵਾਂਗੇ, ਸਾਡਾ ਹੀ ਬਣੂਗਾ।
ਤੇ congress ਤੇ bjp ਕਹਿ ਰਹੀ ਹੈ ਕਿ ਨਿਰਦਲੀय ਮੇਅਰ ਬਣੂਗਾ। ਹਾਂ, ਅਸੀਂ ਵੋਟ ਪਾਵਾਂਗੇ।
ਨਿਰਦਲੀਆ ਉਹ ਕੀ ਹੁੰਦਾ?
ਆਜ਼ਾਦ।
ਆਜ਼ਾਦ?
ਹਾਂ,
ਆਜ਼ਾਦ ਹੈ ਰਹਿਣਾ ਹੀ ਨਹੀਂ ਕੋਈ। ਆਜ਼ਾਦ ਤਾਂ ਸਾਡਾ ਭਾਰਤ ਦੇਸ਼ ਹੈ, ਉਹਦੀ ਜਿਹੜੀ ਹੈ ਸਰਵਉੱਚਤਾ ਉਹ ਪੂਰੇ ਸੰਸਾਰ ਵਿੱਚ ਬਹਾਲ ਅਤੇ ਬਹਾਲ ਰਹੂਗੀ।
ਚਿਹਰਾ ਕਿਹੜਾ ਆਪ ਤੋਂ ਮੇਅਰ ਦਾ?
ਚਿਹਰਾ ਸੋਹਣਾ ਮੁੰਡਾ ਲਿਆਵਾਂਗੇ,
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹਨੂੰ ਨਾਲ ਖੜਾਓ।
ਅੱਜ ਮੇਰੇ ਬੇਟੇ ਨੇ ਪੱਗ ਬੰਨੀ ਹੈ, ਸਿੱਧੂ ਸਾਹਿਬ ਨੇ ਆਪ ਸਜਾਈ ਹੈ ਇਹਨਾਂ ਦੇ, ਬਹੁਤ ਵਧੀਆ ਲੱਗ ਰਹੀ ਹੈ। ਮੈਂ ਤਾਂ ਇਸ ਬੇਟੇ ਨੂੰ ਕਹਿੰਦਾ ਹਮੇਸ਼ਾ ਸਾਰੀ ਜ਼ਿੰਦਗੀ ਪੱਗ ਬੰਨੇ।
ਹੁਣੀ ਪੱਗ ਲਿਆ।
ਇਹ ਮਤਲਬ ਕਿ ਡਬਲ ਵਧੀਆ ਲੱਗ ਰਿਹਾ, ਜੋ ਪਹਿਲਾਂ ਸੀ ਉਹਦੇ ਨਾਲੋਂ ਕਿਤੇ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ ਤੁਹਾਨੂੰ?
ਬਹੁਤ ਸੋਹਣਾ ਲੱਗ ਰਿਹਾ ਜੀ।
ਕੀ ਨਾਮ ਹੈ?
ਮੇਰਾ ਨਾਮ ਤੇਗਵੀਰ ਸਿੰਘ ਬੱਬਰ ਹੈ ਜੀ।
ਪੱਗ ਬੰਨੀ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਗੇ ਬੰਨੋਗੇ?
ਹਾਂਜੀ।
ਅੱਜ ਅੱਜ ਬੰਨਿਆ ਵੇ ਕੰਟੀਨਿਊ ਜੇ
ਹਾਂਜੀ ਹਾਂਜੀ ਜੀ, ਕੰਟੀਨਿਊ ਬੰਨੂਗਾ। ਹਾਂਜੀ, ਕੰਟੀਨਿਊ ਬੰਨੂਗਾ ਜੀ।
ਜਿਹੜਾ ਪੱਗ ਬੰਨ ਪੱਗ ਬੰਨ ਕੇ ਇੱਕ ਬੰਦੇ ਨੂੰ ਅਲੱਗ ਸਕੂਨ ਮਿਲਦਾ, ਕੀ ਕਿੱਦਾਂ ਫੀਲ ਕਰ ਰਹੇ ਹੋ?
ਹਾਂਜੀ, ਮਿਲਦਾ ਜੀ। ਬਹੁਤ ਸੋਹਣਾ ਲੱਗ ਰਿਹਾ ਜੀ ਮੈਨੂੰ, ਆਪ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ ਜੀ।
ਯਾਦ ਆ ਰਹੇ ਆ ਸਾਨੂੰ ਇੱਕ ਏਕਤਾ ਦਾ ਇਹ ਬਹੁਤ ਜ਼ਿਆਦਾ ਸਾਨੂੰ।
ਤੁਹਾਨੂੰ ਲੱਗਦਾ ਯੂਥ ਨੂੰ ਪ੍ਰੇਰਿਤ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ
ਹਾਂ, ਉਪਰਾਲੇ ਬਹੁਤ ਕਰਨੇ ਚਾਹੀਦੇ ਨੇ ਤਾਂ, ਪਰ ਕਰਦੇ ਵੀ ਰਹੇ ਨੇ। ਐਮਐਲਏ ਸਾਹਿਬ ਦੇ ਬੜੇ ਸਹਿਯੋਗ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਸਾਰੇ ਇਕੱਠੇ ਕਰਕੇ ਅੱਜ ਬਾਬਾ ਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਸਾਰਿਆਂ ਬੰਦਿਆਂ ਨੂੰ ਇਕੱਠੇ ਕੀਤਾ, ਮੈਨੂੰ ਵੀ ਬੁਲਾਇਆ, ਮੈਨੂੰ ਬੜਾ ਸਤਿਕਾਰ ਮਾਣ ਦਿੱਤਾ। ਮੈਂ ਇਹਨਾਂ ਦਾ ਬਹੁਤ ਰਿਣੀ ਹਾਂ, ਬਹੁਤ ਧੰਨਵਾਦ।
ਫੀਲਿੰਗ ਕਿੱਦਾਂ ਦੀ ਆ ਰਹੀ ਹੈ?
ਫੀਲਿੰਗ ਬਹੁਤ ਅੱਛੀ ਫੀਲਿੰਗ ਆ ਰਹੀ ਹੈ,
ਉਮਰ ਦਸ ਸਾਲ ਘੱਟ ਲੱਗਦੀ ਹੈ।
ਫੀਲਿੰਗ ਬਹੁਤ ਅੱਛੀ ਹੈ।
ਹਾਂਜੀ, ਇਹ ਸਿੱਖੀ ਦੀ ਇੱਕ ਇਹਦੀ ਜਿਹੜੀ ਪੱਗ ਹੈ, ਇਹਦੀ ਪਛਾਣ ਵੱਖਰੀ ਹੈ। ਇਹਦਾ ਜਦੋਂ ਦਸਤਾਰ ਸਜਾ ਲੈਂਦਾ, ਰੂਪ ਵੱਖਰਾ ਚੜ ਜਾਂਦਾ। ਇੱਥੇ ਹੁਣ ਸਾਡਾ ਇੱਕ ਬੱਚਾ ਖੜਾ ਨਰੂਲਾ ਬੁੱਕ ਸੈਂਟਰ ਵਾਲਾ, ਹੁਣ ਤੁਸੀਂ ਉਹਦੇ ਮੋਨੇ ਦੀ ਫੋਟੋ ਖਿੱਚ ਲਓ, ਵੀਡੀਓ ਬਣਾ ਲਓ। ਹੁਣ ਮੈਂ ਦਸਤਾਰ ਸਜਾਊਂ, ਉਹਦੇ ਪੰਜ ਮਿੰਟ ਬਾਅਦ ਤੁਸੀਂ ਉਹਦੇ ਚਿਹਰੇ ਤੇ ਰੂਪ ਦੇਖਿਓ ਵੀ ਕਿੰਨਾ ਚੜਦਾ।
ਸਿੱਧੂ ਪੱਗ ਬੰਨੀ ਹੋਣੀ ਹੁਣ
ਹਾਂਜੀ,
ਵਿਆਹ ਤੋਂ ਬਾਅਦ ਦੂਜੀ ਵਾਰੀ, ਪਰ ਹੁਣ ਮੈਨੂੰ ਲੱਗਦਾ ਵੀ ਬੰਨਿਆ ਕਰਨਗੇ, ਕਿਉਂਕਿ ਅੱਜ ਹੁਣ ਘਰੇ ਜਾਣਗੇ ਨਾ, ਪਤਾ ਲੱਗੂ ਇਹ ਭੈਣ ਜੀ ਕੀ ਕਹਿੰਦੇ ਸਾਡੀ, ਉਸ ਹਿਸਾਬ ਨਾਲ ਫਿਰ ਇਹ ਚੱਲਣਗੇ।
ਬੰਨਿਆ ਕਰ
ਮੈਨੂੰ ਆਸ ਹੈ ਵੀ ਕਿਉਂਕਿ ਜਿਹੜੇ ਨੇ ਸੰਗਰੂਰ ਤੋਂ, ਕਿੱਥੋਂ ਨੇ ਇਹ?
ਸੁਨਾਮ ਤੋਂ ਜੀ,
ਸੁਨਾਮ ਤੋਂ ਨੇ, ਸ਼ਹੀਦਾਂ ਦੀ ਧਰਤੀ ਤੋਂ ਨੇ। ਸਾਡੇ ਫਰਕ ਹੀ ਨਹੀਂ ਕੋਈ ਹਿੰਦੂ ਸਿੱਖ 'ਚ। ਮੈਨੂੰ ਲੱਗਦਾ ਵੀ ਕੱਲ ਤੋਂ ਇਹ ਦਾੜੀ ਛੋਟੀ ਛੋਟੀ ਰੱਖ ਕੇ ਪੱਗ ਸਜਾਇਆ ਕਰਨਗੇ।
ਜੀ ਜੀ
ਚਾਹੇ ਮੈਨੂੰ ਰੋਜ਼ ਜਾਣਾ ਪਵੇ ਇਹਦੇ ਘਰੇ, ਮੈਂ ਸਜਾ ਕੇ ਆਇਆ ਕਰੂੰ।
ਮੈਂ ਵੀ ਬੰਨਿਆ ਕਰੂੰਗਾ ਜੀ।
ਜੀ ਸਰ, ਕੀ ਨਾਮ ਹੈਗਾ ਤੇ ਅੱਜ ਲੰਗਰ ਲਗਾਇਆ ਗਿਆ ਪੱਗਾਂ ਦਾ, ਉਹਦੀ ਕੀ ਕੀ ਕਹਿਣਾ ਚਾਹ ਰਹੇ ਹੋ?
ਮੇਰਾ ਨਾਮ ਜੀ ਐਸ ਰੰਧਾਵਾ, ਪੰਜਾਬ ਪ੍ਰਧਾਨ, ਇੰਟਰਲੌਕ ਐਸੋਸੀਏਸ਼ਨ ਆਫ ਪੰਜਾਬ। ਅੱਜ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਵਿਖੇ ਐਮ ਐਲ ਏ ਕੁਲਵੰਤ ਸਿੰਘ ਸਿੱਧੂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਪੱਗਾਂ ਦਾ ਲੰਗਰ ਲਾਇਆ ਗਿਆ। ਪੱਗਾਂ ਨਵੀਆਂ ਵੰਡੀਆਂ ਵੀ ਗਈਆਂ ਤੇ ਪੱਗਾਂ ਦੇ ਬੰਨ੍ਹਣ ਵਾਲੇ ਐਕਸਪਰਟ ਵੀ ਬੁਲਾਏ ਗਏ ਤੇ ਪੱਗਾਂ ਉਹਨਾਂ ਨੂੰ ਬੰਨ੍ਹੀਆਂ ਵੀ ਗਈਆਂ। ਇਹ ਜਿਹੜਾ ਅੱਜ ਦਾ ਸਮਾਗਮ ਸੀਗਾ ਪੱਗਾਂ ਵੰਡਣ ਦਾ, ਇਹ ਫ੍ਰੀ ਆਫ ਕਾਸਟ ਸੇਵਾ ਸੀਗੀ ਜਿਹੜੀ ਐਮ ਐਲ ਏ ਸਾਹਿਬ ਕੁਲਵੰਤ ਸਿੰਘ ਸਿੱਧੂ ਵੱਲੋਂ ਕੀਤੀ ਗਈ ਆ। ਇਹ ਧੰਨਤਾ ਦੇ ਯੋਗ ਨੇ, ਗੁਰੂ ਸਾਹਿਬ ਦੀ ਕਿਰਪਾ ਹੋਈ ਇਹਨਾਂ ਤੇ ਵੀ ਜਿਹੜੇ ਇਹਨਾਂ ਨੇ ਪੱਗਾਂ ਦਾ ਲੰਗਰ ਲਾਇਆ। ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਸ ਪੱਗਾਂ ਦਾ ਲੰਗਰ ਅੱਜ ਲਾਇਆ ਗਿਆ, ਤੇ ਬਹੁਤ ਵੱਡਾ ਉਪਰਾਲਾ ਸੀਗਾ, ਸ਼ਲਾਘਾਯੋਗ ਹੈ, ਜਿਹੜਾ ਕਿਸੇ ਨੇ ਸੋਚਿਆ ਨਹੀਂਗਾ ਤੇ ਉਹ ਇਹਨਾਂ ਨੇ ਕੀਤਾ ਵਾ ਜੀ। ਕਿਉਂਕਿ ਲੋਕਾਂ ਨੂੰ ਪੱਗਾਂ ਬੰਨ੍ਹਣ ਦੇ ਨਾਲ ਇੱਦਾਂ ਆ ਵੀ ਇੱਥੋਂ ਬੰਨ੍ਹੀਆਂ ਗਈਆਂ ਪੱਗਾਂ, ਵੰਡੀਆਂ ਵੀ ਗਈਆਂ, ਨੌਜਵਾਨ ਪੀੜ੍ਹੀ 'ਚ ਕੁਛ ਉਤਸ਼ਾਹ ਆਇਆ ਜਿਨ੍ਹਾਂ ਕਦੇ ਨਹੀਂ ਵੀ ਪੱਗ ਬੰਨੀ। ਸਾਡੇ ਇੱਥੇ ਕਾਰਪੋਰੇਸ਼ਨ ਦੇ ਸਿੰਗਲਾ ਜੀ, ਕਮਿਸ਼ਨਰ ਸਾਹਿਬ ਜਿਹੜੇ ਨੇ ਉਹ ਵੀ ਆਏ ਨੇ, ਮਦਨ ਲਾਲ ਬੱਗਾ ਐਮ ਐਲ ਏ ਸਾਹਿਬ, ਉਹਨਾਂ ਦੇ ਵੀ ਪੱਗਾਂ ਬੰਨ੍ਹੀਆਂ ਗਈਆਂ ਤੇ ਦੂਜੇ ਸਾਡੇ ਗੁਰਪ੍ਰੀਤ ਗੋਪੀ ਜੀ, ਉਹ ਵੀ ਪੱਗ ਬਣਾ ਕੇ ਗਏ ਨੇ। ਇੱਕ ਬਹੁਤ ਵੱਡਾ ਲੋਕਾਂ ਨੂੰ ਇੱਕ ਮੈਸੇਜ ਆ ਰਿਹਾ ਵੀ ਪੱਗ ਬੰਨ੍ਹਣੀ, ਪੱਗ ਸਜਾਉਣੀ, ਕਿਉਂਕਿ ਪੱਗ ਬੰਨ੍ਹਣ ਦੇ ਨਾਲ ਗੁਰੂ ਸਾਹਿਬ ਨੇ ਇੱਕ ਬਚਨ ਕਿਹਾ ਵੀ ਸਾਬਤ ਸੂਰਤ ਦਸਤਾਰ ਸਿਰਾ। ਜਦੋਂ ਅਸੀਂ ਸਿਰ ਤੇ ਪੱਗ ਬੰਨ੍ਹ ਲੈਂਦੇ ਹਾਂ ਤੇ ਸਾਡਾ ਹੁਲੀਆ, ਕਿਰਦਾਰ, ਚਿਹਰਾ ਮੋਹਰਾ ਸਭ ਟੋਟਲੀ ਚੇਂਜ ਹੋ ਜਾਂਦਾ ਆ ਤੇ ਉਹ ਇਨਸਾਨ ਸ਼ੇਰਾਂ 'ਚ ਫਿਰ ਗਿਣਿਆ ਜਾਂਦਾ ਹੈ। ਪੱਗ ਬੰਨ੍ਹਣ ਦੇ ਨਾਲ ਉਹ ਮਰਦ ਗਿਣਿਆ ਜਾਂਦਾ ਜੀ।
ਕਿੰਨੇ ਮੀਟਰ?
ਅੱਜ ਜਿਹੜੀ ਪੱਗ ਦੀ ਇੱਥੇ ਕੰਟਰੀਬਿਊਸ਼ਨ ਕੀਤੀ ਗਈ ਹੈ, ਉਹ ਤਕਰੀਬਨ ਨੌ ਤੋਂ ਦਸ ਹਜ਼ਾਰ ਮੀਟਰ ਦੇ ਕਰੀਬ ਜਿਹੜੀ ਹੈ ਕੰਟਰੀਬਿਊਸ਼ਨ ਲੋਕਾਂ ਦੇ ਵਿੱਚ ਕੀਤੀ ਗਈ ਹੈ ਜੀ।
ਠੀਕ ਹੈ।